ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ 79ਵੇਂ ਆਜ਼ਾਦੀ ਦਿਹਾੜੇ ਮੌਕੇ ਲਾਲ ਕਿਲੇ 'ਚ ਤਿਰੰਗਾ ਫਹਿਰਾ ਕੇ ਰਾਸ਼ਟਰ ਦੇ ਨਾਂ ਤੇ ਇੱਕ ਸੰਦੇਸ਼ ਜਾਰੀ ਕੀਤਾ ਤੇ ਇੱਧਰ ਹੀ ਬਟਾਲਾ 'ਚ ਉਮੀਦ ਫਾਊਂਡੇਸ਼ਨ ਵੱਲੋਂ ਆਜ਼ਾਦੀ ਅੰਮ੍ਰਿਤ ਮਹਾਉਤਸਵ ਖੂਨਦਾਨ ਕੈਂਪ ਲਗਾ ਕੇ ਮਨਾਇਆ ਗਿਆ। ਮੁੱਖ ਮਹਿਮਾਨ ਹਿਮਾਲਿਆ ਪਰਿਵਾਰ ਦੇ ਰਾਸ਼ਟਰੀ ਕਾਰਜਕਾਰੀ ਪ੍ਰਧਾਨ ਪਰਮਜੀਤ ਸਿੰਘ ਗਿੱਲ ਦਾ ਸਵਾਗਤ ਉਮੀਦ ਫਾਊਂਡੇਸ਼ਨ ਦੇ ਚੇਅਰਮੈਨ ਨੇ ਕੀਤਾ। ਮੁੱਖ ਮਹਿਮਾਨ ਪਰਮਜੀਤ ਗਿੱਲ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਰਾਸ਼ਟਰਗਾਨ ਦੇ ਉਪਰੰਤ ਮਾਂ ਭਾਰਤੀ ਲਈ ਜੋਤ ਵੀ ਜਗਾਈ ਗਈ। ਮੁੱਖ ਮਹਿਮਾਨ ਪਰਮਜੀਤ ਸਿੰਘ ਗਿੱਲ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਦਾਨੀ ਸੱਜਣਾ ਕੋਲ ਪਹੁੰਚ ਕੇ ਖੂਨਦਾਨ ਦੀ ਰਸਮ ਅਦਾ ਕਰਦੇ ਹੋਏ ਮੁੱਖ ਮਹਿਮਾਨ ਪਰਮਜੀਤ ਸਿੰਘ ਗਿੱਲ ਵੱਲੋਂ ਮੈਡਲਾਂ ਨਾਲ ਸਨਮਾਨ ਕੀਤਾ ਗਿਆ। ਮੁੱਖ ਮਹਿਮਾਨ ਹਿਮਾਲਿਆ ਪਰਿਵਾਰ ਦੇ ਰਾਸ਼ਟਰੀ ਕਾਰਜਕਾਰੀ ਪ੍ਰਧਾਨ ਪਰਮਜੀਤ ਸਿੰਘ ਗਿੱਲ ਨੇ ਆਜ਼ਾਦੀ ਦਿਹਾੜੇ ਤੇ ਵਧਾਈ ਦਿੱਤੀ, ਖੂਨਦਾਨ ਕੈਂਪ ਦੀ ਪ੍ਰਸ਼ੰਸਾ ਕੀਤੀ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਅਮਰੀਕਾ ਨੂੰ ਦਿੱਤੇ ਕਰਾਰੇ ਜਵਾਬ ਬਾਰੇ ਦੱਸਦੇ ਹੋਏ ਕਿਹਾ ਕਿ ਵਿਦੇਸ਼ੀ ਸਮਾਨ ਦੀ ਜਗ੍ਹਾ ਸਵਦੇਸ਼ੀ ਅਪਣਾਓ। ਦੁਨੀਆ ਦੀ ਚੌਥੀ ਅਰਥ ਵਿਵਸਥਾ ਅਸੀਂ ਬਣਾ ਚੁੱਕੇ ਹਾਂ। ਦੇਸ਼ ਵਾਸੀ ਇਸ ਨੂੰ ਹੋਰ ਵੀ ਅੱਗੇ ਲੈ ਜਾ ਸਕਦੇ ਨੇ।
ਸਭ ਤੋਂ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ 79ਵੇਂ ਸੁਤੰਤਰਤਾ ਦਿਵਸ ਤੇ ਬਹੁਤ ਬਹੁਤ ਵਧਾਈ ਹੋਵੇ। ਇਹ ਉਮੀਦ ਫਾਊਂਡੇਸ਼ਨ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਹਰ ਸਾਲ ਕਰਦੇ ਆ ਰਹੇ ਆ। ਪਿਛਲੇ ਕਈ ਸਾਲਾਂ ਤੋਂ ਇਹਨਾਂ ਨੇ ਰੈਗੂਲਰ ਬਲੱਡ ਕੈਂਪ ਲਗਾਇਆ ਤੇ ਲਗਭਗ 200 ਤੋਂ 250 ਯੂਨਿਟ ਹਰ ਸਾਲ ਇਹ ਕੰਟਰੀਬਿਊਟ ਕਰਦੇ। ਬਹੁਤ ਵਧੀਆ ਉਪਰਾਲਾ ਜੀ। ਅੱਜ ਦਾ ਦਿਨ ਜਿਹੜਾ ਭਾਰਤ ਨੂੰ ਕਿੰਨੀਆਂ ਵੱਡੀਆਂ ਚੁਣੌਤੀਆਂ ਨੇ, ਅੰਤਰਰਾਸ਼ਟਰੀ ਲੈਵਲ ਤੇ ਵੀ, ਸਾਡੇ ਅੰਦਰੂਨੀ ਵੀ। ਜਿੱਦਾਂ ਅੰਬੇਦਕਰ ਜੀ ਨੇ ਵੀ ਕਿਹਾ ਸੀ ਤੇ ਚਾਣਕਿਆ ਨੇ ਵੀ ਕਿਹਾ ਸੀ ਕਿ ਜਿੰਨਾ ਚਿਰ ਤੱਕ ਸੈਂਟਰ ਮਜ਼ਬੂਤ ਨਹੀਂ ਹੋਏਗਾ, ਦੇਸ਼ ਤਰੱਕੀ ਨਹੀਂ ਕਰੇਗਾ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰੂਪ ਵਿੱਚ ਸਾਨੂੰ ਇੱਕ ਬਹੁਤ ਹੀ ਸਟਰੋਂਗ ਜਿਹੜਾ ਪ੍ਰਧਾਨ ਮੰਤਰੀ ਮਿਲਿਆ ਤੇ ਜਿਸ ਦੇ ਕਰਕੇ ਅਸੀਂ ਅੱਜ ਉਹ USA ਜਿਹੜਾ ਸਾਡੇ ਉੱਤੇ ਅੱਜ ਟੈਰਿਫ ਵਾਰ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਅਸੀਂ ਆਪਣੇ ਕਿਸਾਨਾਂ ਦੇ ਹੱਕਾਂ ਨੂੰ, ਅਸੀਂ ਆਪਣੇ ਮਜ਼ਦੂਰਾਂ ਦੇ ਹੱਕਾਂ ਨੂੰ, ਅਸੀਂ ਆਪਣੇ MSME ਦੇ ਹਿੱਤਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਸਾਫ਼ ਮਨਾ ਕਰ ਦਿੱਤਾ ਹੈ ਕਿ ਜੋ ਕਰਨਾ ਤੁਹਾਡੇ ਕੋਲ, ਜੋ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ, ਅਸੀਂ ਆਪਣੇ ਕਿਸਾਨੀ ਨੂੰ ਬਰਬਾਦ ਨਹੀਂ ਹੋਣ ਦੇਣਾ। ਆਪਰੇਸ਼ਨ ਜਿਹੜਾ ਸਿੰਦੂਰ ਕੀਤਾ ਗਿਆ, ਅੱਜ ਸਾਰੀ ਦੁਨੀਆ ਨੂੰ ਇਹ ਪਤਾ ਲੱਗ ਗਿਆ ਕਿ ਦੇਸ਼ ਹੁਣ ਪੂਰੀ ਤਰ੍ਹਾਂ ਜ਼ੁਲਮ ਸਹਿਣ ਨੂੰ ਨਹੀਂ, ਮਤਲਬ ਕਿ ਜਵਾਬ ਦੇਣ ਨੂੰ ਪੂਰਾ ਤਿਆਰ ਹੈ। ਅਸੀਂ ਹੁਣ ਅੰਦਰ ਵੜ ਕੇ, ਉਹਨਾਂ ਦੇ ਅੰਦਰ ਘਰਾਂ 'ਚ ਵੜ ਕੇ ਉਹਨਾਂ ਨੂੰ ਮਾਰਾਂਗੇ। ਇਹ ਬਹੁਤ ਵੱਡੀ ਇੱਕ ਕਮਜ਼ੋਰੀ ਸੀ ਪਹਿਲੀਆਂ ਸਰਕਾਰਾਂ ਦੀ ਰਹੀ, ਜਿਸ ਕਰਕੇ ਇਹ ਨਾਪਾਕ ਜਿਹੜੇ ਸਾਡੇ ਗੁਆਂਢੀ ਦੇਸ਼ ਹੈ, ਉਹਨਾਂ ਦੀ ਸੋਚ ਉਹ ਬਣ ਚੁੱਕਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਜਿੱਥੇ ਮਰਜ਼ੀ ਜਾਵਾਂਗੇ, ਜੋ ਮਰਜ਼ੀ ਕਰਾਂਗੇ ਤੇ ਹਿੰਦੁਸਤਾਨ ਨੇ ਜਵਾਬ ਨਹੀਂ ਦੇਣਾ। ਪਰ ਜਿਸ ਤਰ੍ਹਾਂ ਹੀ ਹੁਣ ਉਹਨਾਂ ਨੂੰ ਜਵਾਬ ਦੇਣਾ ਸ਼ੁਰੂ ਕਰ ਦਿੱਤਾ, ਸਾਰੀ ਦੁਨੀਆ ਹੀ ਖੜੀ ਹੋ ਗਈ, ਸਾਰੀ ਦੁਨੀਆ ਦੀਆਂ ਨਜ਼ਰਾਂ ਹਿੰਦੁਸਤਾਨ ਤੇ ਹੋ ਗਈਆਂ। ਅੱਜ ਅਸੀਂ ਮੇਕ ਇਨ ਇੰਡੀਆ ਦੇ ਤਹਿਤ ਐਡਾ ਤਗੜਾ ਸਟਰੋਂਗ ਸੈਟਅਪ ਸਾਡਾ ਬਣ ਗਿਆ ਕਿ ਅਸੀਂ ਹਥਿਆਰ ਜਿਹੜੇ ਜਿਨ੍ਹਾਂ ਦੇ ਸਾਨੂੰ ਬਾਕੀ ਮੁਲਕਾਂ ਤੇ ਡਿਪੈਂਡ ਕਰਨਾ ਪੈਂਦਾ ਸੀ, ਅੱਜ ਅਸੀਂ ਆਪਣੇ ਕੰਟਰੀ ਚੋਂ ਬਣਾ ਕੇ ਬਾਹਰਲੇ ਦੇਸ਼ਾਂ ਨੂੰ ਦੇ ਰਹੇ ਹਾਂ। ਇੱਕ ਬਹੁਤ ਵੱਡੀ ਚੇਂਜ ਹੈ। ਇਸੇ ਦੇ ਨਾਲ ਨਹੀਂ, ਅੱਜ ਦੇਸ਼ ਵਿੱਚ ਨਾਰੀ ਸ਼ਕਤੀ ਨੂੰ ਬਹੁਤ ਤਾਕਤ ਮਿਲੀ ਹੈ, MSME units ਬਹੁਤ ਤਾਕਤ ਮਿਲੀ ਹੈ। ਤੇ ਅੱਜ ਪ੍ਰਧਾਨ ਮੰਤਰੀ ਨੇ ਭਾਸ਼ਣ ਵਿੱਚ ਕਿਹਾ ਕਿ ਦੇਸ਼ ਦੀ ਇਕੋਨੋਮੀ ਨੂੰ ਹੋਰ ਸਟਰੋਂਗ ਕਰਨ ਲਈ ਜਿਹੜਾ GST ਦਾ ਪਰਸੈਂਟੇਜ ਸੀ ਉਹ ਘਟਾਈ ਜਾਏਗੀ, ਜਿਹਦੇ ਨਾਲ ਘਰੇਲੂ ਉਦਯੋਗ, ਛੋਟੇ ਉਦਯੋਗ ਨੂੰ ਬਹੁਤ ਜ਼ਿਆਦਾ ਤਾਕਤ ਮਿਲੇਗੀ। ਤੇ ਇਹ ਜਿਹੜਾ ਸਾਡੇ ਉੱਤੇ ਟੈਰਿਫ ਵਾਰ ਕੀਤਾ ਜਾ ਰਿਹਾ, ਇਹਨੂੰ ਵੀ ਇੱਕ ਨਿਜਾਤ ਮਿਲੇਗੀ ਇਹ ਤੋਂ ਵੀ। ਅਸੀਂ ਸਕਸ਼ਮ ਹਾਂ, ਅਸੀਂ ਦੁਨੀਆ ਦੀ ਮਾਰਕੀਟ ਆ ਬਹੁਤ ਵੱਡੀ, ਇੱਥੋਂ ਸਾਨੂੰ ਬਾਹਰ ਬਣਾ ਕੇ ਭੇਜਣ ਦੀ ਜ਼ਰੂਰਤ ਨਹੀਂ, ਸਾਡੀ ਆਪਣੀ ਹੀ ਬਹੁਤ ਵੱਡੀ ਮਾਰਕੀਟ ਹੈ। ਤੇ ਅੱਜ ਇੱਕ ਉਹਨਾਂ ਨੇ ਹੋਰ ਗੱਲ ਬਹੁਤ ਵੱਡੀ ਕਹੀ ਕਿ ਮੇਕ ਇਨ ਇੰਡੀਆ ਦਾ ਯੂਜ਼ ਕਰੋ, ਵਿਦੇਸ਼ੀ ਜਿਹੜਾ ਅਸੀਂ ਮਾਲ ਹੈ ਉਹਦੀ ਵਰਤੋਂ ਕਰਨੀ ਬੰਦ ਕਰੋ। ਤੇ ਆਓ ਸਾਰੇ ਪ੍ਰਣ ਲਈਏ ਕਿ ਅੱਜ ਤੋਂ ਘੱਟ ਤੋਂ ਘੱਟ ਜਿੰਨੀ ਨਿਰਭਰਤਾ ਹੋ ਸਕਦੀ ਹੈ, ਜਿੱਥੇ ਬਹੁਤ ਮਜਬੂਰੀ ਹੈ ਠੀਕ ਹੈ, ਲੇਕਿਨ ਜਿੰਨੀ ਵੱਧ ਤੋਂ ਵੱਧ ਹੋ ਸਕਦਾ ਹੈ ਉਹ ਅਸੀਂ ਆਪਣੇ ਘਰੇਲੂ ਉਦਯੋਗ ਨੂੰ ਦੀ ਬਣੀ ਹੋਈਆਂ ਵਸਤਾਂ ਨੂੰ ਵਰਤੀਏ। ਇਸ ਦੇ ਨਾਲ ਹੀ ਮੈਂ ਅੱਜ ਜਿਹੜੇ ਸਾਡੇ ਸ਼ਹੀਦਾਂ ਨੇ, ਜਿਨ੍ਹਾਂ ਕਰਕੇ ਸਾਨੂੰ ਆਜ਼ਾਦੀ ਮਿਲੀ, ਮੈਂ ਉਹਨਾਂ ਨੂੰ ਵੀ ਨਮਨ ਕਰਨਾ। ਹਜ਼ਾਰਾਂ ਲੱਖਾਂ ਲੋਕ ਸ਼ਹੀਦ ਹੋਏ ਤਾਂ ਕਰਕੇ ਅਸੀਂ ਸਾਨੂੰ ਕਈ ਸ਼ਹੀਦਾਂ, ਕਈ ਤੇ ਸਾਡੇ ਸਾਹਮਣੇ ਨੇ ਲੀਡਰ, ਜਿੱਦਾਂ ਭਗਤ ਸਿੰਘ ਜੀ ਹੋ ਗਏ, ਰਾਜਗੁਰੂ ਸੁਖਦੇਵ ਜੀ, ਜਿਨ੍ਹਾਂ ਦੇ ਨਾਮ ਸਾਰੀ ਦੁਨੀਆ ਜਾਣਦੀ। ਪਰ ਕਈ ਇਹੋ ਜਿਹੇ ਵੀ ਲੋਕ ਸੀ ਜਿਨ੍ਹਾਂ ਨੇ ਪਿੱਛੇ ਰਹਿ ਕੇ ਇਸ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ। ਅੱਜ ਉਹਨਾਂ ਨੂੰ ਵੀ ਪੂਰਾ ਨਮਨ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ ਅਜੀਤ ਸਿੰਘ ਜੀ, ਜਿਹੜੇ ਭਗਤ ਸਿੰਘ ਜੀ ਦੇ ਚਾਚਾ ਜੀ ਸੀ, ਜਿਨ੍ਹਾਂ ਤੋਂ ਭਗਤ ਸਿੰਘ ਨੇ ਸਿੱਖਿਆ ਸੀ, ਜਿਨ੍ਹਾਂ ਤੋਂ ਕਿ ਆਜ਼ਾਦੀ, ਅਸੀਂ ਗੁਲਾਮ ਆ ਤੇ ਅਸੀਂ ਆਜ਼ਾਦੀ ਲੈਣੀ ਹੈ, ਉਹਨਾਂ ਨੇ ਕਿਸਾਨਾਂ ਦੇ ਹੱਕ ਵਿੱਚ ਨਾਰਾ ਲਾਇਆ ਅੰਗਰੇਜ਼ ਸਰਕਾਰ ਦੇ ਅਗੇਂਸਟ। ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਬ੍ਰਿਟਿਸ਼ ਸਰਕਾਰ ਨੇ ਉਹਨਾਂ ਨੂੰ ਬਹੁਤ ਤੰਗ ਕੀਤਾ, ਉਹਨਾਂ ਨੂੰ ਬਾਹਰ ਜਾਣਾ ਪੈ ਗਿਆ, ਦੇਸ਼ ਛੱਡ ਕੇ ਜਾਣਾ ਪੈ ਗਿਆ। 38 ਸਾਲ ਉਹ ਜਿਹੜੇ ਕ੍ਰਾਂਤੀਕਾਰੀ ਬਾਹਰ ਸੀ ਉਹਨਾਂ ਨੂੰ ਸਰਗਰਮ ਕਰਦੇ ਰਹੇ। 38 ਸਾਲ ਤੋਂ ਬਾਅਦ ਅਤੇ ਇੱਕ ਮਨ ਵਿੱਚ ਉਹਨਾਂ ਦੇ ਹੈਗਾ ਸੀ ਕਿ ਜਦੋਂ ਮੇਰਾ ਪ੍ਰਾਣ ਨਿਕਲ ਤੇ ਮੈਂ ਆਜ਼ਾਦ ਭਾਰਤ ਵਿੱਚ ਨਿਕਲ। ਤੇ ਕੁਦਰਤ ਦਾ ਦੇਖੋ ਤੁਸੀਂ ਕਿ ਜਿੱਦਣ ਉਹਨਾਂ ਦੀ ਡੈਥ ਹੋਈ, ਉਦੋਂ 15 ਅਗਸਤ 1947 ਵਾਲੇ ਦਿਨ ਸਵੇਰੇ ਉਹਨਾਂ ਦੀ ਡੈਥ ਹੋਈ, ਆਜ਼ਾਦ ਭਾਰਤ। ਇਹੋ ਜਿਹੇ ਵੀ ਕਈ ਅਣਗਿਣਤ ਸ਼ਹੀਦ ਹੋਏ ਆ ਜਿਨ੍ਹਾਂ ਦੇ ਸਾਨੂੰ ਬਾਰੇ ਨਹੀਂ ਪਤਾ, ਅਸੀਂ ਸਭ ਨੂੰ ਨਮਨ ਕਰਨੇ ਆ। ਇਸ ਦੇ ਨਾਲ ਇੱਕ ਵਾਰੀ ਫੇਰ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਤੇ ਅਸੀਂ ਜਿੱਦਾਂ ਕਿ ਮੇਕ ਇਨ ਇੰਡੀਆ ਦੇ ਤੌਰ ਤੇ ਅਸੀਂ ਘਰੇਲੂ ਉਦਯੋਗ ਵਰਤੀਏ ਅਤੇ ਸਾਰੇ ਹੀ ਇਕੱਠੇ ਹੋ ਕੇ ਇਹ ਜਿਹੜਾ ਸਾਡੇ ਉੱਤੇ ਵਿਦੇਸ਼ੀ ਤਾਕਤਾਂ ਜ਼ੋਰ ਪਾਉਣ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਦੇ ਆਪਣੇ ਦੇਸ਼ ਦੇ ਮੁਖੀਆ ਦੇ ਹੱਥ ਮਜ਼ਬੂਤ ਕਰੀਏ।